ਜਿੱਥੇ ਜਿੱਥੇ ਅਸੀਂ ਵਧੀਆ ਡਿਗਰੀਆਂ ਕਰਵਾਉਂਦੇ ਆ ਜਾਂ ਹੋਰ ਘੁੰਮਣ ਫਿਰਨ ਪਹਾੜਾਂ 'ਚ ਲੈ ਕੇ ਜਾਂਦੇ ਆ, ਕਿਤੇ ਵੀ ਲੈ ਕੇ ਜਾਂਦੇ ਆ, ਉੱਥੇ ਇਹ ਜ਼ਰੂਰੀ ਹੈ ਵੀ ਤੁਹਾਡੇ ਨਾਲ ਤੁਹਾਡਾ ਬੱਚਾ ਡੇਲੀ ਸੰਗਤ ਕਰੇ, ਕਿਉਂਕਿ ਡੇਲੀ ਸੰਗਤ ਕਰਨ ਦੇ ਨਾਲ, ਜਿਵੇਂ ਸਕੂਲ ਦੇ ਵਿੱਚ ਜਾਣ ਦੇ ਨਾਲ ਡੇਲੀ ਬੱਚਾ ਪਾਸ ਹੁੰਦਾ ਨਾ ਆਏ ਸਾਲ ਚੰਗੀ ਪੜ੍ਹਾਈ ਕਰਨ ਦੇ ਨਾਲ, ਐਵੇਂ ਜਦੋਂ ਡੇਲੀ ਆਪਾਂ ਨਿਆਣੇ ਸਿਆਣੇ ਸਾਰੇ ਗੁਰੂ ਦੀ ਚੰਗੀ ਸੰਗਤ ਕਰਾਂਗੇ। ਆਪਾਂ ਕਿੰਨੀਆਂ ਵਿਚਾਰਾਂ ਕੀਤੀਆਂ ਨੇ, ਕਿੰਨੇ ਕੰਮ ਦੀਆਂ ਗੱਲਾਂ ਨੇ, ਜਦੋਂ ਸਾਡਾ ਬੱਚਾ ਰੋਜ਼ ਇਦਾਂ ਦੀ ਸੰਗਤ ਕਰੂਗਾ ਤੇ ਉਹਦੀ ਜ਼ਿੰਦਗੀ ਆਟੋਮੈਟਿਕਲੀ ਫਰਕ ਪਊਗਾ। ਸੋ ਐਦਾਂ ਮਹਾਰਾਜ ਕਹਿੰਦੇ ਜਦੋਂ ਗੁਰੂ ਮਿਲ ਜਾਏ ਨਾ ਤੇ ਜ਼ਿੰਦਗੀ ਸਵਰਗ ਬਣ ਜਾਂਦੀ ਹੈ। ਸ਼ਰਧਾ ਰੱਖ ਕੇ ਗੁਰੂ ਦੇ ਕੋਲ ਆਉਣਾ ਹੈ। ਪਰਿਵਾਰ ਦਾ ਧੰਨਵਾਦ ਹੈ ਜਿਨ੍ਹਾਂ ਨੇ ਇਹ ਸੰਗਤ ਕਰਵਾਈ ਹੈ। ਐਦਾਂ ਭਾਈ ਖਰਚਾ ਪੈਸਾ ਇਹ ਕਿਸੇ ਲਾਭ ਚ ਆਇਆ, ਦੇਖੋ ਕਿੰਨੇ ਜਾਣਿਆਂ ਨੇ ਗੁਰੂ ਦਾ ਗਿਆਨ ਸੁਣਿਆ। ਪਰ ਜਿਹੜਾ ਨਸ਼ਿਆਂ ਤੇ ਖਰਚਣਾ ਉਹ ਉਹਦਾ ਕੋਈ ਲਾਭ ਨਹੀਂ ਹੈ, ਉਹ ਬੁਰਿਆਈ ਦਿੰਦਾ ਹੈ, ਉਹਨੇ ਵੱਧ ਤੋਂ ਵੱਧ ਬੁਰਿਆਈ ਨੂੰ ਫੈਲਾਉਣਾ।